ਸੰਗਤ ਜੀ, ਕਰੋ ਦਰਸ਼ਨ। ਦੇਖੋ, ਇੱਥੇ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ, ਜੋ ਚੁਰਾਸੀ ਦਾ ਅਟੈਕ ਹੋਇਆ ਸੀਗਾ। ਆ ਦੇਖੋ, ਗੋਲੀਆਂ ਦੇ ਸਾਰੀ ਕੰਧ ਤੇ ਨਿਸ਼ਾਨ ਲੱਗੇ ਹੋਏ ਨੇ। ਇਹ ਯਾਦਗਾਰ, ਇੱਥੇ ਬਹੁਤ ਘੱਟ ਲੋਕ ਆਉਂਦੇ ਨੇ। ਇੱਕ ਅਕਾਲ ਤਖਤ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਅਵਤਾਰ ਸਿੰਘ ਮਾਨਸਾ ਤੋਂ। ਸੋ ਅੱਜ ਅਸੀਂ ਜਾ ਰਹੇ ਹਾਂ ਜੀ ਅੰਮ੍ਰਿਤਸਰ, ਦਿਖਾਵਾਂਗੇ ਉੱਥੋਂ ਦਾ ਗੁਰੂ ਘਰ ਸਾਰਾ ਕੁਝ। ਨਾਲ ਸਾਡੀ ਕੁੜੀ ਮਨਪ੍ਰੀਤ ਕੌਰ ਸਿੰਗਾਪੁਰ ਜਾ ਰਹੀ ਆ, ਉਹਨੂੰ ਚੜ੍ਹਾ ਕੇ ਆਉਣਾ, ਏਅਰਪੋਰਟ ਦਿਖਾਵਾਂਗੇ। ਬਣੇ ਰਹੋ ਸਾਡੇ ਨਾਲ। ਆ ਸਾਡੇ ਡੈਡੀ ਜੀ, ਠੀਕ ਹੈ ਜੀ, ਕਲਾਣੇ ਤੋਂ। ਬਾਕੀ ਤੁਹਾਨੂੰ ਮੈਂ ਮਿਲਾਉਣ। ਦੇਖੋ, ਸਾਡੇ ਸਾਰੇ ਰਿਸ਼ਤੇਦਾਰ ਖੜੇ। ਹਰਪ੍ਰੀਤ ਕੌਰ ਆ, ਇਹਨਾਂ ਨੂੰ ਤਾਂ ਤੁਸੀਂ ਜਾਣਦੇ ਹੋ ਜੀ। ਮਨਪ੍ਰੀਤ ਕੌਰ, ਰੋਣਾ ਨਹੀਂ ਹੈਗਾ, ਆ ਜਾ, ਆ ਜਾਓ। ਹੋਰ ਆਉਣਾ?
ਲੈ ਲੱਗ ਮਾਣੇ ਮੂਹਰੇ ਬਾਹਰ।
ਆ ਜਾਓ। ਆ ਮੰਮੀ ਜੀ ਖੜੇ ਨੇ, ਆ ਮਾਸੀਆਂ ਸਾਸੀਆਂ ਸਾਰੇ ਖੜੇ ਨੇ। ਆਪਾਂ ਤੋਰਨ ਇਹਨਾਂ ਨੂੰ ਚੱਲਦੇ ਆਂ। ਆ ਜਾਓ ਜੀ। ਜੀ ਸਾਡੇ ਸਾਰੇ ਰਿਸ਼ਤੇਦਾਰ ਛੱਡਣ ਜਾ ਰਹੇ ਨੇ ਮਨਪ੍ਰੀਤ ਕੌਰ ਨੂੰ। ਆ ਬੱਲੀ ਸਿੰਘ, ਠੀਕ ਹੈ ਜੀ, ਕਰਨ ਖੜਾ ਨਾਲ, ਗੁਲਾਬ ਸਿੰਘ ਗੱਡੀ ਲਈ ਤਿਆਰ ਆ ਗਏ। ਚਲੋ ਆਪਾਂ ਚੜਾਉਣੇ ਆ ਇਹਨਾਂ ਨੂੰ ਅੰਮ੍ਰਿਤਸਰ, ਆਪਾਂ ਮੱਥੇ ਟੇਕ ਕੇ ਆਵਾਂਗੇ ਇਹਨਾਂ ਦੇ ਬਹਾਨੇ ਦੇ ਨਾਲ। ਹਾਂਜੀ, ਹੁਣ ਅਸੀਂ ਮਨਪ੍ਰੀਤ ਕੌਰ ਨੂੰ ਲੈ ਕੇ ਜਾ ਰਹੇ ਹਾਂ ਏਅਰਪੋਰਟ ਤੇ, ਨਾਲੇ ਹਰਿਮੰਦਰ ਸਾਹਿਬ ਜਾਵਾਂਗੇ। ਆ ਸਾਡੇ ਸਾਰੇ ਰਿਸ਼ਤੇਦਾਰ, ਮੰਮੀ ਜੀ, ਬਿਠਾ ਲਿਆ ਇਹਨਾਂ ਨੂੰ। ਆਪਾਂ ਜਾ ਰਹੇ ਹਾਂ, ਵਾਹਿਗੁਰੂ ਦੀ ਕਿਰਪਾ ਨਾਲ ਗੱਡੀ ਸਟਾਰਟ ਕਰ ਲਈ। ਗੁਲਾਬ ਸਿੰਘ ਡਰਾਈਵ ਕਰ ਰਹੇ ਨੇ, ਹਰਪ੍ਰੀਤ ਕੌਰ, ਮਨਪ੍ਰੀਤ ਕੌਰ, ਮੰਮੀ ਜੀ, ਸਰਬਜੀਤ ਕੌਰ ਬੈਠੇ ਨੇ। ਰਸਤੇ ਦੇ ਵਿੱਚ ਦਿਖਾਉਂਦੇ ਜਾਵਾਂਗੇ, ਬਣੇ ਰਹੋ ਸਾਡੇ ਨਾਲ। ਹਾਂਜੀ, ਆਪਾਂ ਹਰੀਕੇ ਪੱਤਨ ਪਹੁੰਚ ਚੁੱਕੇ ਹਾਂ, ਰਸਤੇ 'ਚ ਜਾਈ ਜਾਂਦੇ ਆਂਗੇ।
ਪਹਿਲਾਂ ਸਾਰਾ ਪਾਣੀ ਚੱਲਦਾ ਹੁੰਦਾ ਸੀ ਇੱਥੋਂ ਦੀ ਆਇਆ।
ਆਪਾਂ
ਕਿੰਨੇ ਗੇਟਾਂ ਦੇਖਦਾ।
ਅੰਮ੍ਰਿਤਸਰ ਕੰਨੀ ਪਹੁੰਚਣ ਵਾਲੇ ਹਾਂ ਜੀ। ਆਪਾਂ ਦਰਬਾਰ ਸਾਹਿਬ ਵਾਲੇ ਰੋਡ ਤੇ ਆ ਗਏ ਜੀ, ਪੁਲ ਚੜ੍ਹ ਗਏ, ਜਾ ਰਹੇ ਹਾਂ ਆਪਾਂ। ਹਾਂਜੀ, ਅਸੀਂ ਦਰਬਾਰ ਸਾਹਿਬ ਦੇ ਬਿਲਕੁਲ ਜਿਹੜਾ ਸਾਰਾਗੜ੍ਹੀ ਆ, ਉਹਦੇ ਨੇੜੇ ਪਹੁੰਚਣ ਵਾਲੇ ਆ। ਹਾਂਜੀ, ਆਪਾਂ ਗੱਡੀ ਪਾਰਕ ਕਰਤੀ, ਪਾਰਕਿੰਗ ਦੇ ਵਿੱਚ ਜਾਂਦੇ ਆ। ਹਾਂਜੀ, ਅਸੀਂ ਸਾਰਾਗੜ੍ਹੀ 'ਚ ਪਹੁੰਚ ਗਏ ਆ। ਆ ਸਾਨੂੰ ਮਿਲਿਆ ਜੈਜੀ ਸਿੰਘ, ਮਾਮੀ ਹੋਰੇ ਇੱਥੇ ਹੀ ਮਿਲ ਗਏ। ਸਤਿ ਸ੍ਰੀ ਅਕਾਲ। ਠੀਕ ਹੈ, ਵਧੀਆ ਵਧੀਆ। ਸ਼ਾਮ ਦੇ ਸਹੀ ਸੱਤ ਵੱਜ ਗਏ, ਸਾਰਾਗੜ੍ਹੀ ਦੇ ਵਿੱਚ ਜਾ ਰਹੇ ਹਾਂ ਜੀ ਆਪਾਂ ਦਰਬਾਰ ਸਾਹਿਬ ਵੱਲ। ਹਾਂਜੀ ਸੰਗਤ ਜੀ, ਸਾਨੂੰ ਰੂਮ ਮਿਲ ਗਿਆ ਜੀ ਮਾਤਾ ਭਾਗ ਕੌਰ ਨਿਵਾਸ, ਯਾਦਗਾਰੀ ਨਿਵਾਸ ਦੇ ਵਿੱਚ ਅਸੀਂ ਰੂਮ ਲੈ ਲਿਆ ਤੇ ਹੁਣ ਅਸੀਂ ਰੂਮ 'ਚ ਜਾ ਰਹੇ ਹਾਂ। ਹਾਂਜੀ ਸੰਗਤ ਜੀ, ਅਸੀਂ ਦੁਬਾਰੇ ਦਰਬਾਰ ਸਾਹਿਬ ਕੰਨੀ ਜਾ ਰਹੇ ਹਾਂ ਆਪਦੇ ਰੂਮ ਤੋਂ, ਮਾਤਾ ਭਾਗ ਕੌਰ ਨਿਵਾਸ ਤੋਂ।
ਹਾਂਜੀ ਸੰਗਤ ਜੀ, ਆਪਾਂ ਦਰਬਾਰ ਸਾਹਿਬ ਵੱਲ ਦਰਸ਼ਨਾਂ ਨੂੰ ਜਾ ਰਹੇ ਹਾਂ, ਕਿਉਂਕਿ ਮਨਪ੍ਰੀਤ ਕੌਰ ਦੀ ਫਲਾਈਟ ਗਿਆਰਾਂ ਪੰਜਾਹ ਤੇ ਆ। ਸਾਡੀ ਸੰਗਤ ਤੁਰੀ ਆਉਂਦੀ ਆ। ਉਸ ਤੋਂ ਬਾਅਦ ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਜਾਵਾਂਗੇ ਏਅਰਪੋਰਟ ਤੇ, ਤੇ ਫਿਰ ਆਪਾਂ ਇਹ ਤੋਂ ਬਾਅਦ ਸੁਬਾਹ ਦਰਸ਼ਨ ਦੀਦਾਰੇ ਕਰਾਵਾਂਗੇ। ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੰਜੀ ਹਾਲ ਦੀਵਾਨ, ਜਿੱਥੇ ਸੁਬਾਹ ਸਵੇਰੇ ਕਥਾ ਹੁੰਦੀ ਹੈ ਜੀ ਪੀਟੀਸੀ ਨਿਊਜ਼ ਤੇ ਜੀ, ਪੌਣੇ ਅੱਠ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ। ਹਾਂਜੀ ਸੰਗਤ ਜੀ, ਕਰੋ ਦਰਸ਼ਨ ਦਰਬਾਰ ਸਾਹਿਬ ਦੇ। ਹਾਂਜੀ, ਅਸੀਂ ਸ੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪਹੁੰਚ ਗਏ, ਕਿਉਂਕਿ ਦਰਬਾਰ ਸਾਹਿਬ ਫੇਰ ਜਾਵਾਂਗੇ ਅਸੀਂ।
ਇੱਥੇ ਆਰਮੀ ਵਗੈਰਾ ਹੁੰਦੀ ਆ। ਇੱਥੇ ਕਿਵੇਂ ਰੋਕਣਗੇ ਇਹਨਾਂ ਕੋਲੇ? ਇਹਨੂੰ ਕੱਟ ਦੋ, ਕੱਟ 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 ਇਹਨੂੰ ਕੱਟ ਦੋ।
ਠੀਕ ਹੈ ਜੀ। ਇਹਨਾਂ ਦੀ ਜਿਹੜੀ ਐਂਟਰੀ ਸੀ ਨਾ ਸਾਢੇ ਨੌ ਤੋਂ ਸਾਢੇ ਦਸ ਵਜੇ ਤੱਕ ਸੀ, ਤਾਂ ਕਰਕੇ ਸਾਨੂੰ ਇੱਧਰ ਆਉਣਾ ਪੈ ਗਿਆ। ਬਾਅਦ 'ਚ ਫਿਰ ਦਰਬਾਰ ਸਾਹਿਬ ਦੇ ਅੰਦਰ ਜਾਵਾਂਗੇ ਜੀ। ਹਾਂਜੀ, ਅਸੀਂ ਗੱਡੀ ਪਾਰਕ ਕਰਤੀ ਏਅਰਪੋਰਟ ਦੀ ਪਾਰਕਿੰਗ ਤੇ। ਹੁਣ ਜਾਂਦੇ ਹਾਂ ਮਨਪ੍ਰੀਤ ਕੌਰ ਨੂੰ ਚੜ੍ਹਾਉਣ। ਹਾਂਜੀ, ਅਸੀਂ ਇੰਟਰਨੈਸ਼ਨਲ ਹਵਾਈ ਅੱਡੇ 'ਤੇ ਪਹੁੰਚ ਚੁੱਕੇ ਹਾਂ। ਅਸੀਂ ਵੀ ਅੰਦਰ ਜਾਣਾ ਸੀ, ਪਰ ਸਿਕਿਉਰਿਟੀ ਰੀਜਨ ਕਰਕੇ ਜਿਹੜੇ ਆ ਦੋ ਤਿੰਨ ਦਿਨ ਬੰਬ ਬੁੰਬ ਜੇ ਫਟੇ ਨੇ, ਸਾਨੂੰ ਅੰਦਰ ਜਾਣ ਦੀ ਟਿਕਟ ਨਹੀਂ ਦਿੱਤੀ। ਸਿਰਫ ਉਹੀ ਜਾ ਸਕਦਾ ਜਿਨ੍ਹਾਂ ਨੇ ਜਹਾਜ਼ ਦੀ ਟਿਕਟ ਕੀਤੀ ਆ। ਮਨਪ੍ਰੀਤ ਕੌਰ ਜਾ ਰਹੀ ਹੈ ਜੀ। ਠੀਕ ਹੈ ਜੀ। ਹਾਂਜੀ, ਮਨਪ੍ਰੀਤ ਕੌਰ ਜਾ ਰਹੀ ਹੈ ਜੀ। ਅੰਦਰ ਐਂਟਰੀ ਨਹੀਂ ਹੈਗੀ, ਨਹੀਂ ਅਸੀਂ ਜ਼ਰੂਰ ਟਿਕਟ ਲੈ ਕੇ ਜਾਂਦੇ ਆਮ ਪਰਸਨ ਦੀ। ਹਾਂਜੀ, ਮਨਪ੍ਰੀਤ ਕੌਰ ਚਲੀ ਗਈ, ਅਸੀਂ ਬਾਹਰ ਬੈਠੇ ਹਾਂ। ਚਲੋ ਕੋਈ ਨਾ। ਜਦੋਂ ਹਾਂ ਮੰਮੀ ਜੀ ਮਾੜੇ ਜਿਹੇ ਸੀਰੀਅਸ ਹੋ ਗਏ, ਰੋਣ ਲੱਗ ਗਏ। ਬਾਕੀ ਚਲੋ ਕੋਈ ਨਾ, ਹੁੰਦੀ ਆ। ਹਾਂਜੀ, ਅਸੀਂ ਏਅਰਪੋਰਟ ਤੇ ਖੜ੍ਹੇ ਹਾਂ, ਕਰਾਉਂਦੇ ਆ ਸਾਨੂੰ। ਆਹ ਦੇਖੋ, ਜਹਾਜ਼ ਖੜਾ ਏਅਰਲਾਈਨਸ ਦਾ, ਉਹ ਖੜ੍ਹੇ ਨੇ। ਅਸੀਂ ਬਾਹਰ ਦੀ ਖੜ੍ਹੇ ਹਾਂ, ਕਿਉਂਕਿ ਸਾਨੂੰ ਅੰਦਰ ਐਂਟਰੀ ਨਹੀਂ ਕਰਨ ਦਿੱਤਾ ਸਿਕਿਉਰਿਟੀ ਰੀਜਨ ਕਰਕੇ, ਨਹੀਂ ਤਾਂ ਅਸੀਂ ਜਾ ਸਕਦੇ ਸੀ। ਅਸੀਂ ਮਨਪ੍ਰੀਤ ਕੌਰ ਨੂੰ ਚੜ੍ਹਾਇਆ ਜੀ, ਹੁਣ ਅਸੀਂ ਵਾਪਸ ਜਾ ਰਹੇ ਹਾਂ ਹਰਿਮੰਦਰ ਸਾਹਿਬ ਵੱਲ। ਹਰਿਮੰਦਰ ਸਾਹਿਬ ਵੱਲ ਜਾ ਕੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰੂ ਘਰ ਦੇ, ਉਸ ਇਤਿਹਾਸਕ ਜਗ੍ਹਾ ਦੇ। ਬਣੇ ਰਹੋ ਸਾਡੇ ਨਾਲ। ਆਪਾਂ ਏਅਰਪੋਰਟ ਤੋਂ ਬਾਅਦ ਦੁਬਾਰੇ ਆ ਗਏ ਜੀ, ਹਰਿਮੰਦਰ ਸਾਹਿਬ ਵੱਲ ਵਧ ਰਹੇ ਹਾਂ ਆਪਾਂ।
ਸੰਗਤ ਜੀ, ਅਸੀਂ ਦੁਬਾਰੇ ਆ ਗਏ ਜੋੜਾ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਾਉਣ, ਕਿਉਂਕਿ ਸਾਡੀ ਜਿਹੜੀ ਫਲਾਈਟ ਆ ਸਾਨੂੰ ਐ ਸੀ ਵੀ ਉਹ ਤੋਂ ਨਾ ਲੇਟ ਹੋ ਜਾਈਏ, ਤਾਂ ਕਰਕੇ ਅਸੀਂ ਆਪਣਾ ਕੰਮ ਜਲਦੀ ਜਲਦੀ ਦੇ ਵਿੱਚ ਕੀਤਾ। ਆ ਸਾਡੀ ਆ ਗਈ ਸੰਗਤ, ਜੋੜੇ ਜਮ੍ਹਾਂ ਕਰਾਉਣੇ ਜੋੜਾ ਘਰ ਦੇ ਵਿੱਚ। ਹਾਂਜੀ ਸੰਗਤ ਜੀ, ਆਪਾਂ ਜਾ ਰਹੇ ਹਾਂ ਲੰਗਰ ਵੱਲ, ਕਿਉਂਕਿ ਗੁਰੂ ਜੀ ਨੇ ਪਹਿਲਾਂ ਕਿਹਾ ਹੈ ਜੀ, ਪਹਿਲਾਂ ਪੰਗਤ ਫਿਰ ਸੰਗਤ। ਰਾਤ ਦੇ ਇੱਕ ਵਜਣ ਨਾਲ ਪੰਜ ਮਿੰਟ ਰਹਿ ਗਏ, ਦੂਸਰਾ ਦਿਨ ਚੜ੍ਹ ਗਿਆ। ਆਪਾਂ ਪਹਿਲਾਂ ਪ੍ਰਸਾਦਾ ਪਾਣੀ ਛਕਦੇ ਹਾਂ ਜੀ, ਦੁਪਹਿਰ ਦਾ ਛਕਿਆ ਹੋਇਆ ਗਾ, ਫਿਰ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਜਾਵਾਂਗੇ। ਲੰਗਰ ਹਾਲ ਵੱਲੋਂ ਦਰਬਾਰ ਸਾਹਿਬ ਦਾ ਵਿਊ ਦੇਖੋ। ਹੁਣ ਆਪਾਂ ਲੰਗਰ ਹਾਲ ਦੇ ਵਿੱਚ ਜਾ ਰਹੇ ਹਾਂ, ਬਰਤਨ ਲੈਂਦੇ ਹਾਂ, ਫਿਰ ਪ੍ਰਸਾਦਾ ਛਕਾਂਗੇ ਜੀ। ਇਹ ਆ ਜੀ ਗੁਰੂ ਕਾ ਲੰਗਰ, ਜਿਹੜਾ ਚੌਵੀ ਘੰਟੇ ਲੱਖਾਂ ਹਜ਼ਾਰਾਂ ਸੰਗਤਾਂ ਲੰਗਰ ਛਕਦੀਆਂ ਨੇ। ਕਰੋ ਜੀ ਦਰਸ਼ਨ ਗੁਰੂ ਕੇ ਲੰਗਰਾਂ ਦੇ, ਤੇ ਚੌਵੀ ਘੰਟੇ ਪ੍ਰਸਾਦੇ ਦਾ ਲੰਗਰ ਚੱਲਦੀ ਰਹਿੰਦਾ ਜੀ। ਹਾਂਜੀ ਸੰਗਤ ਜੀ, ਆਪਣੀ ਸੰਗਤ ਲੰਗਰ ਛਕ ਕੇ ਆ ਗਈ ਜੀ। ਆ ਦੇਖੋ, ਇੱਥੇ ਹਜ਼ਾਰਾਂ ਸੰਗਤ ਸੇਵਾ ਕਰਦੀ ਹੈ ਜੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਹਾਂਜੀ ਸੰਗਤ ਜੀ, ਰਾਤ ਦਾ ਸਵਾ ਇੱਕ ਹੋ ਗਿਆ ਜੀ। ਆਪਾਂ ਵੀ ਚਾਹ ਦਾ ਲੰਗਰ ਛਕਦੇ ਆਂਗੇ। ਇੱਧਰ ਚਾਹ ਪਾਣੀ ਦਾ ਲੰਗਰ ਚੱਲ ਰਿਹਾ ਗਾ। ਹਾਂਜੀ ਸੰਗਤ ਜੀ, ਆਪਾਂ ਚਾਹ ਪਾਣੀ ਦਾ ਲੰਗਰ ਛਕ ਲਿਆ। ਸੋ ਕੱਲ੍ਹ ਨੂੰ ਦਿਖਾਵਾਂਗੇ ਆਪਾਂ ਇੱਧਰੋਂ ਬੁੰਗਾ ਰਾਮਗੜ੍ਹੀਆ, ਠੀਕ ਹੈ ਜੀ, ਇਹਦੇ ਪਿਛਲੀ ਸਾਈਡ ਆਗਾ ਲੰਗਰ ਦੇ, ਤੇ ਇੱਧਰ ਦਰਬਾਰ ਸਾਹਿਬ ਵੱਲ ਚਾਲੇ ਪਾਉਣੇ ਹੈਗੇ ਆਪਾਂ, ਦਿਖਾਉਣੇ ਆ ਤੁਹਾਨੂੰ। ਹਾਂਜੀ ਸੰਗਤ ਜੀ, ਆਪਾਂ ਦੁਬਾਰੇ ਆ ਚੁੱਕੇ ਹਾਂ, ਜੋ ਜਿੰਨਾ ਵੀ ਹੋਇਆ ਤੁਹਾਨੂੰ ਅਸੀਂ ਦਿਖਾਵਾਂਗੇ। ਬਾਕੀ ਕੱਲ੍ਹ ਨੂੰ ਤੁਹਾਨੂੰ ਸੁਬਾਹ ਦਰਸ਼ਨ ਕਰਾਵਾਂਗੇ ਜੀ। ਹਾਂਜੀ ਸੰਗਤ ਜੀ, ਜਿਹੜੇ ਤੁਸੀਂ ਇਹ ਖੰਭੇ ਦੇ ਦਰਸ਼ਨ ਕਰ ਰਹੇ ਹੋ ਨਾ, ਇਹ ਉੱਨੀ ਸੌ ਤੀਹ ਦੇ ਵਿੱਚ ਲੱਗੇ ਸੀ ਸਭ ਤੋਂ ਪਹਿਲਾਂ, ਜਦੋਂ ਦਰਬਾਰ ਸਾਹਿਬ ਦੇ ਵਿੱਚ ਪਹਿਲੀ ਵਾਰ ਬਿਜਲੀ ਆਈ ਸੀ। ਤੇ ਅੱਠ ਸੀਗੇ, ਹੁਣ ਇਹ ਚਾਰ ਰਹਿ ਗਏ, ਜਿਵੇਂ ਜਿਵੇਂ ਸਰੋਵਰ ਦੀ ਪਰਿਕਰਮਾ ਵੱਡੀ ਹੋਈ। ਕਰੋ ਦਰਸ਼ਨ, ਇਹ ਘੱਟੋ ਘੱਟ ਸੌ ਸਾਲ ਪੁਰਾਣਾ ਖੰਭਾ ਬਿਜਲੀ ਵਾਲਾ ਇਹ। ਸੰਗਤ ਜੀ, ਕਰੋ ਦਰਸ਼ਨ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ। ਸੰਗਤ ਪਾਲਕੀ ਸਾਹਿਬ ਦੀ ਉਡੀਕ ਕਰ ਰਹੀ ਹੈਗੀ। ਡੇਢ ਵੱਜਿਆ ਹੋਇਆ ਗਾ।
ਦੇਖੋ ਸੰਗਤ ਪਹਿਲੀ ਕਿੰਨੀ ਲਾਈਨਾਂ ਦੇ ਵਿੱਚ ਲੱਗੀ ਬੈਠੀ ਹੈਗੀ, ਕਿਉਂਕਿ ਐਤਵਾਰ ਦੇ ਦਿਨ ਕਰਕੇ ਤਾਂ ਇਹ ਬਹੁਤ ਜ਼ਿਆਦਾ ਸੰਗਤ ਇੱਥੇ ਆਉਂਦੀ ਹੈਗੀ। ਹਾਂਜੀ ਸੰਗਤ ਜੀ, ਅਸੀਂ ਲਾਈਨ 'ਚ ਲੱਗ ਗਏ ਸੀ। ਆਹ ਦੇਖੋ ਦੋ ਵੱਜ ਗਏ ਸੀ, ਅੱਧਾ ਘੰਟਾ ਹੋ ਗਿਆ, ਤਿੰਨ ਵਜੇ ਮਹਾਰਾਜ ਦਾ ਪ੍ਰਕਾਸ਼ ਹੋਊਗਾ। ਚਲੋ ਜੇ ਕਰਮਾਂ 'ਚ ਹੋਏ ਤਾਂ ਅਸੀਂ ਮੱਥਾ ਜ਼ਰੂਰ ਟੇਕਾਂਗੇ। ਬਹੁਤ ਭੀੜ ਆ ਗਈ, ਥੱਕੇ ਬਹੁਤ ਪਏ ਆਂਗੇ। ਸੋ ਮਿਲਾਂਗੇ ਤੁਹਾਨੂੰ ਸਵੇਰੇ। ਕਰੋ ਜੀ ਦਰਸ਼ਨ, ਸੰਗਤ ਇੰਨੀ ਪਹਿਲਾਂ ਜੁੜ ਕੇ ਬੈਠ ਜਾਂਦੀ ਹੈ ਜੀ। ਇਹ ਜੀ ਗੁਰਦੁਆਰਾ ਸ਼ਹੀਦਗੰਜ ਬਾਬਾ ਗੁਰਬਖਸ਼ ਸਿੰਘ ਜੀ, ਸ਼ਹੀਦ ਬਾਬਾ ਨਿਹੰਗ ਸਿੰਘ ਜੀ, ਕਰੋ ਦਰਸ਼ਨ ਜੀ।
ਕਰੋ ਜੀ ਦਰਸ਼ਨ ਉਸ ਬੇਰੀ ਦੀ ਜਿੱਥੇ ਬਾਬਾ ਬੁੱਢਾ ਜੀ ਬੈਠ ਕੇ ਅੰਮ੍ਰਿਤਸਰ ਸਰੋਵਰ ਦੀ ਸੇਵਾ ਕਰਵਾਉਂਦੇ ਰਹੇ।
ਵਾਹਿਗੁਰੂ।
ਹਰਿਮੰਦਰ ਸਾਹਿਬ ਦੇ ਪਹਿਲੇ ਗ੍ਰੰਥੀ ਬਾਬਾ ਬੁੱਢਾ ਜੀ ਸੀ ਸੋਲਾਂ ਸੌ ਚਾਰ ਈਸਵੀ ਦੇ ਵਿੱਚ, ਅਤੇ ਗੁਰੂ ਅੰਗਦ ਦੇਵ ਜੀ ਤੋਂ ਲੈ ਕੇ ਗੁਰੂ ਹਰਗੋਬਿੰਦ ਜੀ ਤੱਕ ਗੱਦੀ ਦੀ ਰਸਮ ਅਦਾ ਆਪਣੇ ਹੱਥੀਂ ਕੀਤੀ ਜੀ। ਸੰਗਤ ਜੀ, ਕਰੋ ਉਸ ਦੁੱਖ ਭੰਜਨੀ ਬੇਰੀ ਦੇ ਦਰਸ਼ਨ ਜਿੱਥੇ ਬੀਬੀ ਰਜਨੀ ਜੀ ਦਾ ਇਤਿਹਾਸ ਵਾਪਰਿਆ ਸੀਗਾ।
ਕਰੋ ਜੀ ਦੁੱਖ ਭੰਜਨੀ ਬੇਰੀ ਦੇ ਦਰਸ਼ਨ।
ਅੱਜ ਵੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਹ ਬਹੁਤ ਪੁਰਾਣੀ ਬੇਰੀ ਲੱਗੀ ਹੋਈ ਹੈ ਜੀ, ਜਿੱਥੇ ਬੀਬੀ ਰਜਨੀ ਜੀ ਦੇ ਪਤੀ ਪਿੰਗਲਾ ਜੀ ਠੀਕ ਹੋਏ ਸੀ। ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਹਰਿਮੰਦਰ ਸਾਹਿਬ ਦੇ ਵਿੱਚ ਇਸ ਬੇਰੀ ਦੇ, ਕਰੋ ਦਰਸ਼ਨ। ਸੰਗਤ ਜੀ, ਕਰੋ ਦਰਸ਼ਨ ਥੜਾ ਸਾਹਿਬ ਜੀ ਦਾ। ਇੱਥੇ ਸੋਲਾਂ ਸੌ ਚੌਂਤੀ ਈਸਵੀ ਵਿੱਚ ਗੁਰੂ ਰਾਮਦਾਸ ਜੀ ਨੇ ਬਿਰਾਜਮਾਨ ਹੋ ਕੇ ਅੰਮ੍ਰਿਤਸਰ ਸਰੋਵਰ ਦੀ ਖੁਦਵਾਈ ਕੀਤੀ ਸੀ ਅਤੇ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਸੀ। ਗੁਰੂ ਅਰਜਨ ਦੇਵ ਜੀ ਨੇ ਹਰਿਮੰਦਰ ਸਾਹਿਬ ਦੀ ਉਸਾਰੀ ਪੱਕਾ ਕਰਨ ਸਮੇਂ ਇਸ ਸਥਾਨ ਉੱਪਰ ਬੈਠ ਕੇ ਨਿਗਰਾਨੀ ਕਰਦੇ ਸੀਗੇ, ਸੰਗਤਾਂ ਨੂੰ ਉਪਦੇਸ਼ ਦਿੰਦੇ ਸੀ ਅਤੇ ਸਵੇਰੇ ਸ਼ਾਮ ਦੀਵਾਨ ਸਜਦਾ ਸੀ। ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪਾਦਨ ਇੱਥੇ ਜਿਹੜਾ ਗੋਬਿੰਦਵਾਲ ਸਾਹਿਬ ਜੀ ਵਿਖੇ ਗੁਰਬਾਣੀ ਦੀਆਂ ਪੋਥੀਆਂ ਲਿਆ ਕੇ ਸਭ ਤੋਂ ਪਹਿਲਾਂ ਇਸੇ ਥਾਂ 'ਤੇ ਸੁਭਾਏਮਾਨ ਕੀਤੀਆਂ ਸੀ। ਗੁਰੂ ਅਰਜਨ ਦੇਵ ਜੀ ਨੇ ਸੋਲਾਂ ਸੌ ਸਤਵੰਜਾ ਈਸਵੀ ਵਿੱਚ ਵਜ਼ੀਰ ਖਾਨ ਦਾ ਜਲੋਧਰ ਦਾ ਰੋਗ ਵੀ ਬਾਬਾ ਬੁੱਢਾ ਜੀ ਦੇ ਹੱਥੀਂ ਕਾਰ ਸੇਵਾ ਦੀ ਟੋਕਰੀ ਸੁਟਵਾ ਕੇ ਦੂਰ ਕੀਤਾ ਸੀ ਅਤੇ ਇੱਥੇ ਹੀ ਗੁਰੂ ਅਰਜਨ ਦੇਵ ਜੀ ਨੇ ਰਾਮਕਲੀ ਰਾਗ ਵਿੱਚ ਅੱਠ ਸੱਠ ਤੀਰਥ ਦਾ ਸ਼ਬਦ ਉਚਾਰਿਆ ਸੀ, ਜਿਸ ਕਰਕੇ ਇਹ ਤੀਰਥ ਨੂੰ ਅੱਠ ਸੱਠ ਤੀਰਥ ਥੜਾ ਸਾਹਿਬ ਦਾ ਨਾਮ ਪ੍ਰਚਲਿਤ ਹੋ ਗਿਆ।
ਹਾਂਜੀ ਸੰਗਤ ਜੀ, ਆਪਾਂ ਦੁਬਾਰੇ ਆਪਣੇ ਰੂਮ ਵੱਲ ਜਾ ਰਹੇ ਹਾਂਗੇ, ਕਿਉਂਕਿ ਵਾਹਿਗੁਰੂ ਨੇ ਕਿਰਪਾ ਕੀਤੀ ਕਦੇ ਸਪੈਸ਼ਲ ਦਿਨ ਕੱਢ ਕੇ ਆਵਾਂਗੇ। ਚਲੋ ਕੱਲ੍ਹ ਨੂੰ ਜਿੰਨਾ ਹੋ ਸਕਿਆ ਦਿਖਾਵਾਂਗੇ। ਵਾਹਿਗੁਰੂ ਮਿਹਰ ਕਰੇ ਸਾਡਾ ਮੱਥਾ ਟੇਕ ਜੇ, ਨਹੀਂ ਫਿਰ ਅਕਾਲ ਤਖਤ ਸਾਹਿਬ 'ਤੇ ਤਾਂ ਮੱਥਾ ਟੇਕਣੀ ਹੈਗਾ। ਹੁਣ ਆਪਣਾ ਆਪਣੇ ਰੂਮ 'ਚ ਜਾਂਦੇ ਹਾਂ, ਮਿਲਾਂਗੇ ਤੁਹਾਨੂੰ ਸਵੇਰੇ ਜੀ। ਆਇਓ ਸੰਗਤ ਜੀ, ਆਪਾਂ ਦੁਬਾਰੇ ਆਪਣੇ ਰੂਮ 'ਚ ਆ ਗਏ, ਤਿੰਨ ਵੱਜ ਗਏ, ਪੈਂਦੇ ਹਾਂ ਦੋ ਤਿੰਨ ਘੰਟੇ, ਦਿਖਾਉਣੇ ਸਾਨੂੰ ਰੂਮ, ਫਿਰ ਆਪਾਂ ਸੁਬਾਹ ਉਹ ਕਰਾਂਗੇ। ਆਇਓ ਜੀ ਆਪਣੇ ਰੂਮ 'ਚ ਤਿੰਨ ਵਜੇ, ਕੱਲ੍ਹ ਨੂੰ ਮਿਲਾਂਗੇ ਆਪਾਂ ਸਵੇਰੇ।
ਹਾਂਜੀ ਸੰਗਤ ਜੀ, ਸਵੇਰ ਹੋ ਗਈ, ਹੁਣ ਆਪਾਂ ਦੁਬਾਰੇ ਦਰਬਾਰ ਸਾਹਿਬ ਵੱਲ ਜਾਵਾਂਗੇ। ਤਿਆਰ ਹੋ ਗਏ ਜੀ। ਆਹ ਖੜਾ ਗੁਲਾਬ ਸਿੰਘ, ਚਾਹ ਪੀ ਕੇ ਆਉਣਾ ਉਹਨਾਂ ਨੂੰ, ਸਾਡੀ ਸੰਗਤ ਤਿਆਰ ਹੁੰਦੀ ਆ, ਫਿਰ ਦਰਬਾਰ ਸਾਹਿਬ 'ਚ ਮਿਲਾਂਗੇ। ਹਾਂਜੀ ਸੰਗਤ ਜੀ, ਅਸੀਂ ਆਟੋ ਲੈ ਲਿਆ, ਦਰਬਾਰ ਸਾਹਿਬ ਵੱਲ ਜਾ ਰਹੇ ਹਾਂ ਜੀ। ਆ ਬੈਠੀ ਆ ਸਾਡੀ ਸੰਗਤ ਆਟੋ ਦੇ ਵਿੱਚ। ਹਾਂਜੀ, ਦੁਬਾਰਾ ਫਿਰ ਸਾਰਾਗੜ੍ਹੀ ਦੇ ਵਿੱਚ ਆ ਗਏ ਜੀ। ਆਪਾਂ ਚੱਲ ਰਹੇ ਹਾਂ ਦਰਬਾਰ ਸਾਹਿਬ ਦੇ ਵੱਲ। ਹਾਂਜੀ, ਆ ਗੁਲਾਬ ਸਿੰਘ ਦੇਖੋ, ਪਰਨਾ ਬੰਨ੍ਹ ਕੇ ਵਧੀਆ ਲੱਗ ਰਿਹਾ।
ਰਮਾਲਾ ਭੈਣ ਜੀ, ਰਮਾਲਾ ਸਾਹਿਬ ਆਇਓ।
ਆ ਦੇਖੋ ਸੰਗਤ। ਸੰਗਤ ਜੀ, ਕਰੋ ਦਰਸ਼ਨ। ਹਾਂਜੀ, ਆਪਾਂ ਜੋੜਾ ਘਰ ਦੇ ਵਿੱਚ ਜੋੜਾ ਜਮ੍ਹਾਂ ਕਰਵਾਉਣ ਆ ਗਏ। ਹਾਂਜੀ ਸੰਗਤ ਜੀ, ਕਰੋ ਦਰਸ਼ਨ ਦਰਬਾਰ ਸਾਹਿਬ ਦੇ ਤੇ ਤੁਹਾਨੂੰ ਉਹ ਜਗ੍ਹਾ ਦਿਖਾਉਣੇ ਆ ਜਿੱਥੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜਿਨ੍ਹਾਂ ਦਾ ਮ੍ਰਿਤਕ ਸਰੀਰ ਰੱਖਿਆ ਗਿਆ ਸੀ, ਉਹ ਇਹ ਜਗ੍ਹਾ ਗੀ ਜੀ, ਜਦੋਂ ਸ਼ਹੀਦ ਹੋਏ ਸੀਗੇ। ਹਾਂਜੀ ਸੰਗਤ ਜੀ, ਆਪਾਂ ਦੇਗ ਕਰਵਾਉਣੇ ਆ। ਸਭ ਤੋਂ ਪਹਿਲਾਂ ਬਹੁਤ ਵੱਡੀ ਲਾਈਨ ਆ ਗਈ ਮੱਥਾ ਟੇਕਣ ਵਾਲੇ ਸੰਗਤ ਦੀ। ਸੰਗਤ ਜੀ, ਆਪਾਂ ਦੇਗ ਕਰਵਾ ਲਈ, ਹੁਣ ਕਿਰਪਾਨ ਭੇਟ ਕਰਵਾਉਣ ਜਾ ਰਹੇ ਹਾਂ ਜੀ। ਸੰਗਤ ਜੀ, ਕਰੋ ਦਰਸ਼ਨ ਦਰਬਾਰ ਸਾਹਿਬ ਦੇ। ਸੰਗਤ ਇੰਨੀ ਕੁ ਜ਼ਿਆਦਾ ਆ ਕਿ ਸਾਨੂੰ ਪੰਜ ਛੇ ਘੰਟੇ ਲੱਗਣਗੇ। ਇੱਕ ਤਾਂ ਅੱਜ ਸੰਡੇ ਆ ਤੇ ਇੱਕ ਸੰਗਰਾਂਦ ਆ ਗਈ, ਇਸ ਕਰਕੇ ਅਸੀਂ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਿਆ ਮਜਬੂਰੀ ਹੋਣ ਕਰਕੇ। ਬਹੁਤ ਜ਼ਿਆਦਾ ਸੰਗਤ ਆ ਜੀ ਦਰਬਾਰ ਸਾਹਿਬ ਦੇ ਵਿੱਚ। ਸੋ ਫੇਰ ਕਦੇ ਜੇ ਆਪਾਂ ਆਏ ਤਾਂ ਜ਼ਰੂਰ ਦਿਖਾਵਾਂਗੇ, ਹੁਣ ਸਾਡੀ ਮਜਬੂਰੀ ਆ। ਚਲੋ ਜਿਵੇਂ ਵਾਹਿਗੁਰੂ ਨੂੰ ਮਨਜ਼ੂਰ ਹੁੰਦਾ। ਬਾਹਰ ਮੱਥਾ ਟੇਕ ਲਿਆ, ਗੁਰੂ ਗ੍ਰੰਥ ਸਾਹਿਬ ਇੱਕੋ ਹੀ ਹੈ ਜੀ ਸਾਰੇ ਜਗ੍ਹਾ ਦਰਸ਼ਨ ਹੋਏ। ਹੁਣ ਆਪਾਂ ਚੱਲਦੇ ਹਾਂ ਬਾਹਰ, ਲੰਗਰ ਪਾਣੀ ਪ੍ਰਸਾਦਾ ਪਾਣੀ ਛਕ ਕੇ ਜਲਿਆਂਵਾਲਾ ਬਾਗ ਦਿਖਾਵਾਂਗੇ ਤੁਹਾਨੂੰ, ਫਿਰ ਪਾਵਾਂਗੇ ਜੀ ਆਪਾਂ ਚਾਲੇ। ਹਾਂਜੀ, ਕਰੋ ਦਰਸ਼ਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ। ਸੇਵਾ ਚੱਲ ਰਹੀ ਹੈ, ਇਸ ਕਰਕੇ ਇਹਨਾਂ ਨੇ ਇਹ ਲਾ ਰੱਖਿਆ ਹੈਗਾ, ਜਿੱਥੇ ਬਾਬਾ ਦੀਪ ਸਿੰਘ ਜੀ ਨੇ ਆ ਕੇ ਆਪਣਾ ਮੱਥਾ ਟੇਕਿਆ ਸੀ ਜੀ, ਸਿਰ ਰੱਖਿਆ ਸੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਸਤਿਗੁਰ ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ।
ਹਾਂਜੀ ਸੰਗਤ ਜੀ, ਕਰੋ ਦਰਸ਼ਨ। ਐਤਵਾਰ ਦਾ ਦਿਨ ਕਰਕੇ, ਸੰਗਰਾਂਦ ਕਰਕੇ ਕਿੰਨੀ ਸੰਗਤ ਆ। ਹੁਣ ਪ੍ਰਸਾਦਾ ਛਕਣ ਵਾਸਤੇ ਵੀ ਲਾਈਨ ਦੇ ਵਿੱਚ ਖੜਨਾ ਪੈ ਰਿਹਾ। ਨੌ ਵੀਹ ਹੋ ਗਏ ਜੀ ਟਾਈਮ ਸਵੇਰ ਦੇ। ਹਾਂਜੀ ਸੰਗਤ ਜੀ, ਅਸੀਂ ਤੁਹਾਨੂੰ ਲਿਆਉਂਦੇ ਹਾਂ ਰਾਮਗੜ੍ਹੀਆ ਬੁੰਗਾ ਦੇ ਅੰਦਰ। ਹਾਂਜੀ ਸੰਗਤ ਜੀ, ਕਰੋ ਦਰਸ਼ਨ। ਇਹ ਆ ਉਹ ਇਤਿਹਾਸਕ ਸਿੱਲ ਜਿਹੜੀ ਜੱਸਾ ਸਿੰਘ ਰਾਮਗੜ੍ਹੀਆ ਨੇ ਦਿੱਲੀ ਤੋਂ ਜਿੱਤ ਕੇ ਪੱਟ ਕੇ ਲਿਆ ਕੇ ਉਰੇ ਲਾਈ ਸੀ। ਔਰੰਗਜ਼ੇਬ ਇਹਦੇ ਉੱਤੇ ਬਹਿੰਦਾ ਹੁੰਦਾ ਸੀਗਾ। ਕਰੋ ਦਰਸ਼ਨ ਸੰਗਤ ਦੇ। ਤੁਸੀਂ ਪਹਿਲੀ ਵਾਰ ਜਦੋਂ ਆਉਂਗੇ ਤਾਂ ਇਸ ਚੀਜ਼ ਦੇ ਜ਼ਰੂਰ ਦਰਸ਼ਨ ਕਰਕੇ ਜਾਇਓ। ਸੰਗਤ ਜੀ, ਕਰੋ ਦਰਸ਼ਨ। ਇੱਕ ਨਾ ਚੁਰਾਸੀ ਦੀ ਯਾਦ ਰੱਖੀ ਹੋਈ ਆ, ਤੁਹਾਨੂੰ ਜ਼ੂਮ ਕਰਕੇ ਦਿਖਾਉਣੇ ਆ। ਉਹ ਦੇਖੋ, ਦੇਖੋ, ਦਿਖ ਰਿਹਾ ਨਾ, ਇੱਥੇ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਨੇ। ਟਾਈਮ ਮਿਲਿਆ ਤਾਂ ਆਪਾਂ ਜ਼ਰੂਰ ਜਾਵਾਂਗੇ। ਇਹ ਚੁਰਾਸੀ ਦੀ ਯਾਦ ਰੱਖੀ ਹੋਈ ਹੈ ਇੱਥੇ, ਇੱਥੇ ਵੀ ਜ਼ਰੂਰ ਆ ਕੇ ਜਾਇਆ ਕਰੋ ਜਦੋਂ ਵੀ ਤੁਸੀਂ ਆਓਗੇ। ਦੇਖੋ ਸੰਗਤ ਜੀ, ਜੱਸਾ ਸਿੰਘ ਰਾਮਗੜ੍ਹੀਆ ਦੀ ਫੋਟੋ ਲੱਗੀ ਹੋਈ। ਨੀਚੇ ਦਰਸ਼ਨ ਕਰਵਾਉਣੇ ਆ ਤੁਹਾਨੂੰ ਬੁੰਗੇ ਦੇ ਅੰਦਰੋਂ।
ਇਹ ਪੁਰਾਤਨ ਖੂਹ ਹੈਗਾ, ਇਹ ਇਹ ਪੁਰਾਤਨ ਖੂਹ ਆ, ਉੱਪਰ ਦੀ ਦਿਖਦਾ ਹੈਗਾ,
ਸਾਰੇ ਪਿੰਡ ਤੋਂ ਫੋਨ ਨਹੀਂ।
ਉੱਪਰ ਦੀ ਦਿਖਦਾ ਇਹ। ਸੰਗਤ ਜੀ ਕਰੋ ਦਰਸ਼ਨ ਜ਼ਰੂਰ, ਆ ਕੇ ਤੁਸੀਂ ਜਾਇਓ ਇੱਥੇ। ਬਹੁਤ ਘੱਟ ਲੋਕਾਂ ਨੂੰ ਪਤਾ ਉਰੇ, ਬਹੁਤ ਘੱਟ ਸੰਗਤ ਆਉਂਦੀ ਹੈ ਬੁੰਗੇ ਦੇ ਦਰਸ਼ਨ ਕਰਨ। ਸੰਗਤ ਜੀ ਕਰੋ ਦਰਸ਼ਨ। ਇਹਦੇ ਵਿੱਚ ਵੀ ਦੇਖੋ ਆ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ
ਸੀਮਿੰਟ ਬਾਅਦ ਚੋਂ ਭਰਿਆ ਹੋਣਾ,
ਜਦੋਂ ਅਟੈਕ ਹੋਇਆ ਸੀਗਾ।
ਮਸਾਲਾ ਜਿਹਾ ਲਾ ਰੱਖਿਆ ਨਾ।
ਸੰਗਤ ਜੀ ਕਰੋ ਦਰਸ਼ਨ, ਦੇਖੋ ਇੱਥੇ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ, ਜੋ ਚੁਰਾਸੀ ਦਾ ਅਟੈਕ ਹੋਇਆ ਸੀਗਾ। ਆਹ ਦੇਖੋ ਗੋਲੀਆਂ ਦੇ ਸਾਰੀ ਕੰਧ ਤੇ ਨਿਸ਼ਾਨ ਲੱਗੇ ਹੋਏ ਨੇ। ਇਹ ਯਾਦਗਾਰ ਇੱਥੇ ਬਹੁਤ ਘੱਟ ਲੋਕ ਆਉਂਦੇ ਨੇ। ਇੱਕ ਅਕਾਲ ਤਖਤ ਦੇ ਨਾਲ ਯਾਦਗਾਰ ਸਾਂਭੀ ਹੋਈ, ਇੱਕ ਹੀ ਕੰਧ ਸਾਂਭੀ ਹੋਈ ਸੀ। ਤੁਸੀਂ ਜ਼ਰੂਰ ਦਰਸ਼ਨ ਕਰਕੇ ਆਇਆ ਕਰੋ, ਕਰਕੇ ਜਾਇਆ ਕਰੋ ਜਦੋਂ ਤੁਸੀਂ ਹਰਿਮੰਦਰ ਸਾਹਿਬ ਮੱਥਾ ਟੇਕਣ ਆਉਂਦੇ ਹੋ। ਆਹ ਦੇਖੋ, ਇਹ ਉਹ ਪੁਰਾਤਨ ਖੂਹ ਹੈ ਜੀ ਜਿਹੜੇ ਆਪਾਂ ਅੰਦਰੋਂ ਦਰਸ਼ਨ ਕਰ ਰਹੇ ਸੀ। ਆ ਬਾਹਰੋਂ ਦੇਖੋ, ਕਰੋ ਦਰਸ਼ਨ। ਬੁੰਗਾ ਰਾਮਗੜੀਆ। ਸੰਗਤ ਜੀ ਕਰੋ ਦਰਸ਼ਨ, ਗੋਲੀਆਂ ਦੇ ਨਿਸ਼ਾਨ ਜਦੋਂ ਚੁਰਾਸੀ ਵੇਲੇ ਅਟੈਕ ਹੋਇਆ ਸੀਗਾ। ਆਹ ਦੇਖੋ ਤੁਸੀਂ ਉੱਪਰ ਵੀ ਗੋਲੀਆਂ ਦੇ ਨਿਸ਼ਾਨ ਦੇਖ ਸਕਦੇ ਹੋਗੇ। ਇੱਧਰ ਅਕਾਲ ਤਖਤ ਸਾਹਿਬ।
ਕੀ ਮਰ ਜਾ ਕੇ।
ਇੱਕ ਚੀਜ਼ ਹੋਰ ਹੈ ਜੀ, ਅਕਾਲ ਤਖਤ ਸਾਹਿਬ ਤੋਂ ਹਰਿਮੰਦਰ ਸਾਹਿਬ ਦਿਖਦਾ, ਪਰ ਹਰਿਮੰਦਰ ਸਾਹਿਬ ਤੋਂ ਅਕਾਲ ਤਖਤ ਨਹੀਂ ਦਿਖਦਾ। ਇਹਦਾ ਮਤਲਬ ਕਿ ਜਿੱਥੇ ਧਰਮ ਆ ਉੱਥੇ ਰਾਜਨੀਤੀ ਨਹੀਂ, ਇਹ ਸੰਕੇਤ ਦਿੱਤਾ ਹੋਇਆ ਜੀ। ਹਾਂਜੀ, ਆ ਬਾਈ ਕੋਲੇ ਅਸੀਂ ਗਰਮ ਦੁੱਧ ਪੀ ਰਹੇ ਆਂਗੇ ਕੇਸਰ ਵਾਲਾ।
ਅੰਦਰ ਆਇਓ ਜਾਂ ਨਾਲ ਲੈ ਆਇਓ, ਪੈਸੇ ਦੇ ਕੇ ਤੇ ਭੇਜ ਦੇਣਗੇ।
ਕਰੋ ਜੀ ਬਾਜ਼ਾਰ ਤੇ ਇੱਕ ਜ਼ਿਲ੍ਹੇ ਵਾਲੇ ਬਾਗ ਤੋਂ ਆਪਾਂ ਬਾਹਰ ਆ ਗਏ ਸੀ, ਉਹਦਾ ਬਲੌਗ ਆਪਾਂ ਅੱਡ ਪਾਵਾਂਗੇ, ਜ਼ਰੂਰ ਦੇਖਿਓ। ਹੁਣ ਆਪਾਂ ਆਪਣੀ ਗੱਡੀ ਵੱਲ ਜਾ ਰਹੇ ਹਾਂ ਤੇ ਘਰ ਵਾਸਤੇ ਪ੍ਰਸਾਦ ਲੈ ਕੇ, ਥੋੜਾ ਮੋਟਾ ਸਮਾਨ ਲੈ ਕੇ ਆਪਾਂ ਵਾਪਸ ਜਾਵਾਂਗੇ ਜੀ।
ਸੰਗਤ ਜੀ, ਆਪਾਂ ਦੁਬਾਰਾ ਪਾਰਕਿੰਗ ਵੱਲ ਆ ਗਏ ਜੀ। ਪ੍ਰਸ਼ਾਦ ਆਪਾਂ ਲੈ ਲਿਆ ਘਰ ਵਾਸਤੇ, ਹੁਣ ਚਾਲੇ ਪਾਵਾਂਗੇ ਆਪਾਂ ਘਰਾਂ ਵੱਲ। ਸੋ ਆਪਾਂ ਪਹੁੰਚ ਰਹੇ ਹਾਂ ਆਪਣੀ ਗੱਡੀ ਦੇ ਕੋਲ, ਬਣੇ ਰਹੋ ਸਾਡੇ ਨਾਲ। ਗੁਲਾਬ ਸਿੰਘ ਨੇ ਗੱਡੀ ਕੱਢ ਲਈ ਜੀ, ਗੱਡੀ ਮੋੜ ਰਿਹਾ ਤੇ ਆਪਾਂ ਹੁਣ ਪਾਰਕਿੰਗ ਤੋਂ ਬਾਹਰ ਜਾਵਾਂਗੇ, ਬਾਹਰ ਜਾ ਕੇ ਤੁਹਾਨੂੰ ਦਿਖਾਵਾਂਗੇ ਜੀ ਰੂਟ।
ਹਾਂਜੀ ਸੰਗਤ ਜੀ, ਆਪਾਂ ਬਾਹਰ ਨਿਕਲ ਚੱਲੇ ਜੀ, ਹੁਣ ਆਪਾਂ ਘਰਾਂ ਵੱਲ ਚਾਲੇ ਪਾਉਣੇ ਆ, ਦੱਸਦੇ ਆ ਤੁਹਾਨੂੰ ਕੁਝ ਕੁ ਗੱਲਾਂ। ਹਾਂਜੀ ਸੰਗਤ ਜੀ, ਹੁਣ ਆਪਾਂ ਘਰਾਂ ਵੱਲ ਚਾਲੇ ਪਾ ਰਹੇ ਹਾਂ ਜੀ। ਗੁਲਾਬ ਸਿੰਘ ਡਰਾਈਵ ਕਰ ਰਹੇ ਨੇ, ਇੱਥੇ ਸਰਬਜੀਤ ਕੌਰ, ਮੰਮੀ ਹਰਪ੍ਰੀਤ ਕੌਰ। ਸੋ ਇੱਥੇ ਬਹੁਤ ਕੁਝ ਦੇਖਣ ਨੂੰ ਸੀ। ਜੇ ਇੱਥੇ ਆਉਣਾ ਹੋਵੇ ਨਾ, ਘੱਟੋ ਘੱਟ ਤੁਸੀਂ ਤਿੰਨ ਚਾਰ ਦਿਨ ਸਪੈਸ਼ਲ ਆਇਓ, ਕਿਉਂਕਿ ਇੱਕ ਦਿਨ ਤਾਂ ਮੱਥਾ ਟੇਕਣ ਤੇ ਹੀ ਸਮਝ ਲਿਓ ਵੀ ਮੱਥਾ ਟੇਕਣ ਤੇ ਲੱਗ ਜੂਗਾ। ਫਿਰ ਤੁਹਾਡੇ ਰਹਿਣ ਸਹਿਣ ਇੰਨੇ ਕੁ ਜ਼ਿਆਦਾ ਗੁਰਦੁਆਰੇ ਨੇ ਇੱਥੇ, ਜੇ ਤੁਸੀਂ ਰਹੋਗੇ ਘੱਟੋ ਘੱਟ ਟੋਟਲ ਹਫ਼ਤਾ ਦੋ ਹਫ਼ਤਿਆਂ ਦਾ ਕੰਮ ਆ ਜੇ ਤੁਸੀਂ ਪ੍ਰੋਪਰ ਦਿਖਾਈਏ। ਦਰਬਾਰ ਸਾਹਿਬ ਸਾਨੂੰ ਮੱਥਾ ਟੇਕਣ ਦਾ ਮੌਕਾ ਨਹੀਂ ਮਿਲਿਆ, ਪਰ ਫਿਰ ਵੀ ਜੇ ਮਿਲ ਵੀ ਜਾਂਦਾ ਅੰਦਰੋਂ ਵੀਡੀਓ ਤਾਂ ਉਹਨਾਂ ਨੇ ਫਿਰ ਵੀ ਅਲਾਓ ਨਹੀਂ ਕਰਨੀ ਸੀ। ਪਰ ਜਿਹੜੀ ਮੈਂ ਇੱਕ ਚੀਜ਼ ਤੁਹਾਨੂੰ ਦਿਖਾਉਣੀ ਚਾਹੁੰਦਾ ਸੀ, ਉੱਥੇ ਜਿਹੜੀ ਘੰਟ ਘੜੀ ਲੱਗੀ ਹੋਈ ਆ ਪੁਰਾਤਨ, ਉਹ ਦਿਖਾਉਣੀ ਸੀਗੀ ਤੁਹਾਨੂੰ ਉਹ ਘੜੀ। ਤੇ ਇੱਕ ਉੱਥੇ ਜਿਹੜੇ ਸੋਨਾ ਚੜ੍ਹਿਆ ਹੋਇਆ ਮਹਾਰਾਜਾ ਰਣਜੀਤ ਸਿੰਘ ਨੇ ਉਹ ਚੜ੍ਹਾਇਆ ਸੀ ਜਿਹੜਾ ਦਰਬਾਰ ਸਾਹਿਬ ਦੇ ਬਾਰਾਂ ਤੇ ਲੱਗਾ, ਜਿਹੜੇ ਬਾਰ ਨੇ ਨਾ ਕਹਿੰਦੇ ਜਦੋਂ ਗਜਨੀ ਲੁੱਟ ਕੇ ਲੈ ਗਿਆ ਸੀਗਾ ਸੋਮਨਾਥ ਦਾ ਮੰਦਿਰ, ਉਹ ਜਿਹੜੇ ਉਹ ਉਹੀ ਗੇਟ ਸੀ ਜਿਹੜੇ ਉੱਥੇ ਡਿਊਟੀ ਦੇ ਵਿੱਚ ਲੱਗੇ ਹੋਏ ਨੇ। ਬਾਅਦ ਚੋਂ ਸਿੰਘ ਲੁੱਟ ਕੇ ਵਾਪਸ ਛੁਡਾ ਕੇ ਲੈ ਕੇ ਆਏ ਸੀ ਉਹਨਾਂ ਨੂੰ। ਤੇ ਬਹੁਤ ਕੁਝ ਦੇਖਣ ਵਾਲਾ ਸੀਗਾ, ਪਰ ਫਿਰ ਵੀ ਅਸੀਂ ਕਾਹਲੀ ਕਾਹਲੀ ਚ ਰਾਤ ਜਿਵੇਂ ਉਹਦੀ ਮਨਪ੍ਰੀਤ ਕੌਰ ਦੀ ਫਲਾਈਟ ਸੀ, ਉਹਨਾਂ ਦੀ ਵਜ੍ਹਾ ਕਰਕੇ ਅਸੀਂ ਇੱਥੇ ਦਰਸ਼ਨ ਕੀਤੇ। ਚਲੋ ਸਾਡਾ ਵੀ ਇੱਥੇ ਦਰਸ਼ਨ ਹੋਏ, ਪਰੰਤੂ ਜਿਹੜਾ ਜਿਹੜਾ ਕੁਝ ਦਿਖਾਉਣਾ ਸੀ ਜਿੰਨਾ ਕੁ ਹੋ ਸਕਿਆ ਅਸੀਂ ਟਾਈਮ ਨਾਲ ਦਿਖਾਇਆ, ਕਿਉਂਕਿ ਕੱਲ੍ਹ ਨੂੰ ਅਸੀਂ ਵੀ, ਮੈਂ ਵੀ ਸਕੂਲ ਦੀ ਡਿਊਟੀ ਤੇ ਜਾਣਾ, ਗੁਲਾਬ ਸਿੰਘ ਨੇ ਵੀ ਆਪਣੇ ਡਿਊਟੀ ਤੇ ਜਾਣਾ ਗਾ, ਤਾਂ ਕਰਕੇ ਆਪਾਂ ਦਿਖਾ ਨਹੀਂ ਸਕੇ। ਸੋ ਸਾਰਿਆਂ ਦਾ ਧੰਨਵਾਦ। ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਜੀ। ਸਾਰੇ ਜਣੇ ਸਤਿ ਸ੍ਰੀ ਅਕਾਲ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।